ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ, ਪਾਠ ਪੂਜਾ ਆਪਾਂ ਕਰ ਲਈ ਸੀ ਤੇ ਹੁਣ ਆ ਗਏ ਸੀ ਆਪਾਂ ਕਿਚਨ 'ਚ ਤੇ ਕਿਚਨ 'ਚ ਕਰ ਰਹੇ ਆਪਾਂ ਕੰਮ ਤੇ ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ।
ਸਬਜ਼ੀ ਬਣਾਉਣੀ ਆਪਾਂ ਬਣਾਉਣੀ ਆ ਆਲੂ ਮਟਰ ਦੀ ਸਬਜ਼ੀ। ਤੇ ਗਰਮ ਹੋ ਗਿਆ ਤੇਲ ਤੇ ਪਾ ਲਈਏ ਜੀਰਾ। ਚੱਕੋ ਜੀ। ਹੁਣ ਤਾਂ ਮੈਂ ਨਾ ਪਹਿਲਾਂ ਤਾਂ ਲੈ ਆਉਂਦੀ ਹੁੰਦੀ ਸੀ ਟਮਾਟਰ, ਤੁਹਾਨੂੰ ਸਹੀ ਦੱਸਾਂ, ਜਿੱਦਣ ਦਾ ਪੱਥਰੀ ਜਿਹੇ ਦਾ ਦਰਦ ਜਿਹਾ ਸਟਾਰਟ ਹੋਇਆ ਸੀ ਨਾ, ਉਦੋਂ ਤੋਂ ਮੈਂ ਟਮਾਟਰ ਵੀ ਲਿਆਉਣੇ ਬੰਦ ਹੀ ਕਰਤੇ। ਆਪਾਂ ਪਾਵਾਂਗੇ ਗੰਢਾ, ਪਿਆਜ਼, ਮਸਾਲੇ ਪਾਉਣੇ, ਬੇਸਿਕ ਸੇ ਮਸਾਲੇ ਪਾਵਾਂਗੇ। ਮੈਂ ਤਾਂ ਮਿਰਚ ਵੀ ਘਟਾਤੀ ਬਿਲਕੁਲ ਲਾਲ, ਨਾ ਮਾਤਰ ਜਿਹੀ ਪਾਉਣ ਲੱਗ ਗਈ ਮੈਂ। ਕੀ ਪਿਆ ਨਾ ਮਸਾਲਿਆਂ 'ਚ? ਕੁਛ ਨਹੀਂ ਪਿਆ। ਲਓ ਜੀ, ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਤੇ ਮਸਾਲਾ ਭੁੱਜਣ ਲਈ ਛੱਡ ਦਿੰਦੇ ਹਾਂ। ਲਓ ਜੀ, ਤਵਾ ਵੀ ਗਰਮ ਹੋ ਗਿਆ ਜ਼ਿਆਦਾ ਨਾਲ ਨਾਲ। ਤੜਕਾ ਭੁੰਨਿਆ ਗਿਆ ਤੇ ਉਹ ਆਲੂ ਆਪਣੇ ਬੋਇਲ ਕੀਤੇ ਨੇ ਤੇ ਮਟਰ ਵੀ ਆਪਣੇ ਧੋਤੇ ਪਏ ਨੇ। ਚਲੋ ਤੇ ਤੁਸੀਂ ਇੱਧਰ ਮੇਰੀ ਸਬਜ਼ੀ ਧਰੀ, ਤੁਹਾਨੂੰ ਪਤਾ ਹੀ ਹੋਣਾ। ਤੇ ਲਓ ਜੀ, ਆਪਾਂ ਪਾ ਦਈਏ ਸਬਜ਼ੀ, ਕਿਉਂਕਿ ਮਸਾਲਾ ਆਪਣਾ ਭੁੰਨਿਆ ਗਿਆ। ਮਟਰ ਵਾਸ਼ ਕੀਤੇ ਹੋਏ ਆ, ਪਹਿਲਾਂ ਵੀ ਵਾਸ਼ ਕੀਤੇ, ਉਹਦੇ ਬਾਅਦ ਫੇਰ ਪਾਣੇ ਸੀ ਦੋ ਵਾਸ਼। ਆਲੂ ਉਬਲੇ ਹੋਏ, ਛੇਤੀ।
ਬਣ ਸਬਜ਼ੀ। ਬੋਇਲ ਕੀਤੇ ਆਲੂ ਛੇਤੀ ਬਣ ਜਾਂਦੇ ਵੈਸੇ। ਲਓ ਜੀ, ਗਊ ਮਾਤਾ ਦੀ ਚੱਕ ਗਈ। ਗੁੱਡ ਮਾਰਨਿੰਗ ਮਿੱਠਤ, ਗੁੱਡ ਮਾਰਨਿੰਗ ਬੱਚਾ, ਮਾਰਨਿੰਗ ਬੋਲਦਾ, ਮਾਰਨਿੰਗ। ਦੁੱਧੂ ਪੀਓ ਬੇਟਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਬੇਬੀ ਦਾ ਪਰੌਂਠਾ ਆਪਾਂ ਕਿਹੜਾ ਬਣਾਉਂਦੇ ਹਾਂ, ਕਿਵੇਂ ਰੈਡੀ ਕਰਦੇ ਹਾਂ। ਲਓ ਜੀ, ਚੈੱਕ ਕਰੋ ਬੇਬੀ ਦਾ ਪਰੌਂਠਾ ਅੱਜ ਤੁਹਾਨੂੰ ਵਿਖਾਉਂਦੇ ਹਾਂ। ਵੇਟ, ਲਓ ਜੀ, ਇਹ ਆਪਣਾ ਪੇੜਾ ਹੈ। ਇੱਕ ਮਿੰਟ 'ਚ, ਇਹ ਆਪਣਾ ਪੇੜਾ ਹੈ ਤੇ ਆਪਾਂ ਪੇੜੇ ਨੂੰ ਕੀ ਕਰਨਾ, ਵੇਲ ਲਓ ਤੇ ਮੈਂ ਤੇ ਕਰਦੀ ਗੈਸ। ਲਓ ਜੀ, ਪੇੜਾ ਆਪਾਂ ਵੇਲ ਲਿਆ, ਤੋ ਰੋਟੀ ਦੇ ਸਾਈਜ਼ ਦਾ ਪੂਰਾ ਵੇਲ ਲੈਂਦੀ ਹੁੰਦੀ ਮੈਂ। ਤੇ ਇਹਦੇ ਵਿੱਚ ਪਾਵਾਂਗੇ ਇੱਕ ਘਿਓ ਚਮਚਾ ਦੇਸੀ ਦਾ। ਦੇਸੀ ਘਿਓ ਦਾ ਚਮਚਾ ਪਾ ਕੇ ਇਹਨੂੰ ਫੈਲਾ ਦਿੰਦੀ ਹੁੰਦੀ ਮੈਂ। ਲਓ ਜੀ, ਤੇ ਨਾਲ ਪਾਵਾਂਗੇ ਆਪਾਂ ਨਮਕ। ਦੇਖੋ ਨਮਕ, ਨਮਕ ਨੂੰ ਵੀ ਇਸ ਤਰ੍ਹਾਂ ਖਿਲਾਰ ਦਾਂਗੇ। ਨਾਲ ਪਾਵਾਂਗੇ ਆਪਾਂ ਓਰੀਗੈਨੋ, ਜਿਹਨੂੰ ਆਪਾਂ ਕਹਿੰਦੇ ਆ, ਆਪਾਂ ਪੀਜ਼ਾ ਦੇ ਵਿੱਚ ਯੂਜ਼ ਕਰਦੇ ਨਾ, ਓਰੀਗੈਨੋ ਦੇ ਫਲਿਕਸ ਪਾਵਾਂਗੇ। ਕੋਈ ਹੁੰਦਾ ਆਪਣਾ ਦੂਜਾ ਜਿਹੜਾ ਪੁਦੀਨਾ, ਪੁਦੀਨੇ ਦੀਆਂ ਪੱਤੀਆਂ ਨੂੰ ਕਹਿੰਦੇ ਆ। ਦੇਖੋ ਪੁਦੀਨਾ ਬਣਿਆ ਹੋਇਆ ਦੇਖੋ। ਇਹ ਆਪਾਂ ਇਹਦੀਆਂ ਇਹਦੇ ਪਾਵਾਂਗੇ। ਦੇਖੋ ਇੱਧਰ ਦੇਖੀ ਚਲੋ, ਤੁਸੀਂ ਦੇਖ ਰਹੇ ਹੋ ਇਹ ਤਾਂ ਲੱਗਦਾ। ਲਓ ਜੀ, ਜਪਜੋਤ ਖਾਂਦਾ ਓਰੀਗੈਨੋ ਤੇ ਨਮਕ ਵਾਲਾ ਪਰੌਂਠਾ। ਇਹ ਵੀ ਤੁਹਾਡੇ ਨਾਲ ਕਲੀਅਰ ਕਰਤਾ, ਕਿਉਂਕਿ ਮੈਂ ਰੋਜ਼ ਕਹਿ ਦਿੰਦੀ ਹਾਂ ਕਿ ਕਰੂੰਗੀ ਤੁਹਾਡੇ ਨਾਲ ਕਲੀਅਰ ਕੀ ਖਾਂਦਾ। ਇਹ ਖਾਂਦਾ ਓਰੀਗੈਨੋ ਤੇ ਨਮਕ ਵਾਲਾ ਪਰੌਂਠਾ, ਜੋ ਕਿ ਬੱਚਿਆਂ ਦੇ ਲਈ ਬਹੁਤ ਹੀ ਟੇਸਟੀ ਲੱਗਦਾ ਬੱਚਿਆਂ ਨੂੰ। ਕਾਫੀ ਟਾਈਮ ਤੋਂ ਇਹ ਖਾ ਰਿਹਾ ਜਪਜੋਤ ਇਹ ਵਾਲਾ ਪਰੌਂਠਾ। ਜਿਨ੍ਹਾਂ ਦੇ ਬੱਚੇ ਟਰਾਈ ਨਹੀਂ ਖਾਂਦੇ ਨਾ ਰੋਟੀ ਵਗੈਰਾ, ਇੱਕ ਵਾਰੀ ਆਹ ਪਾ ਕੇ ਟਰਾਈ ਜ਼ਰੂਰ ਕਰਿਓ, ਟੇਸਟੀ ਲੱਗਦਾ ਬੱਚੇ ਨੂੰ ਪਰੌਂਠਾ। ਲਓ ਜੀ, ਆਹ ਹੋ ਗਿਆ ਆਪਣਾ ਪਰੌਂਠਾ ਜੱਪ ਦਾ ਰੈਡੀ। ਇਹਨੂੰ ਆਪਾਂ ਹੁਣ ਸੇਕਦੇ ਹਾਂ। ਲਓ ਜੀ, ਲਓ ਜੀ, ਤੇ ਜੱਪ ਦੇ ਉੱਤੇ ਰੋਟੀ ਪਰੌਂਠਾ ਕਰਦੇ ਰੈਡੀ।
ਲਓ, ਚੈੱਕ ਕਰੋ ਜੱਪ ਦਾ ਪਰੌਂਠਾ। ਲਓ ਜੀ, ਅੱਜ ਆ ਗਈ ਵਿਚਾਰੇ ਮੇਰੇ ਪੋਹੇ ਦੀ ਵਾਰੀ, ਕਿਉਂਕਿ ਪੋਹਾ ਆਪਾਂ ਘੱਟੋ ਘੱਟ ਤੁਸੀਂ ਹਿਸਾਬ ਲਾ ਲਓ ਮੈਨੂੰ ਪੰਦਰਾਂ ਵੀਹ ਦਿਨ ਹੋ ਗਏ ਬਣਾਇਆ ਹੀ ਨਹੀਂ। ਪਹਿਲਾਂ ਇੰਨਾ ਬਣਾਉਂਦੀ ਸੀ ਪੋਹਾ ਮੈਂ ਤੇ ਜੱਪ ਇੰਨਾ ਪੋਹਾ ਖਾਂਦੇ ਸੀ। ਗਰਮ ਆ ਤੇਲ ਤਾਂ ਮੇਰਾ, ਪੁੱਛੋ ਹੀ ਨਾ ਤੁਸੀਂ। ਤੇ ਵੀਹ ਦਿਨ ਹੋ ਗਏ, ਅੱਗੇ ਆਪਾਂ ਨਾ ਰੈਗੂਲਰ ਹੀ ਪੋਹਾ ਖਾਂਦੇ ਹੁੰਦੇ ਸੀ, ਤੇ ਅੱਜ ਮੈਂ ਕਿ ਅੱਜ ਪੋਹਾ ਹੀ ਬਣਾਉਂਦੇ ਹਾਂ। ਅੱਜ ਮੇਰਾ ਜੀਅ ਨਹੀਂ ਕਰ ਰਿਹਾ ਸੀ ਰੋਟੀ ਖਾਣ ਨੂੰ, ਤੇ ਆਪਾਂ ਖਾਣ ਲੱਗੇ ਆ ਪੋਹਾ ਬਣਾ ਕੇ।
ਰੱਖਾ ਸੁਟਾ ਕੇ ਦੇ ਫਿਰ ਖਾ ਲਓ।
ਆਲੂ ਆ ਪਿਆ ਦਾ ਡੋਂਗੇ ਚ ਪਾ ਦਿਓ।
ਨੂਨ ਲੱਗਿਆ।
ਲਓ ਜੀ ਆਪਾਂ, ਲਓ ਜੀ, ਤੇਲ ਆਪਣਾ ਗਰਮ ਆ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਰਾਈ, ਤੇ ਰਾਈ ਬਿਨਾਂ ਮੈਨੂੰ ਤਾਂ ਟੇਸਟੀ ਨਹੀਂ ਲੱਗਦਾ। ਪਹਿਲਾਂ ਪਾਵਾਂਗੇ ਆਪਾਂ ਰਾਈ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਚ ਜੀਰਾ। ਅੱਜ ਰੈਸਪੀ ਟਾਈਪ ਹੀ ਸ਼ੇਅਰ ਕਰਤੀ ਤੁਹਾਡੇ ਨਾਲ, ਸਮਝ ਲਓ। ਲਓ ਜੀ, ਪਾਤਾ ਜੀਰਾ। ਆਪਾਂ ਜੱਪ ਦਾ ਕੱਢ ਕੇ ਵਿੱਚ ਬਾਕੀ ਚ ਮਿਰਚ ਥੋੜੀ ਜਿਹੀ ਪਾਵਾਂਗੇ। ਹਰੀ ਮਿਰਚ, ਟਮਾਟਰ ਵਗੈਰਾ ਸਾਰਾ ਸਕਿੱਪ ਕੀਤਾ ਹੋਇਆ ਆਪਾਂ। ਲਓ ਜੀ, ਹੁਣ ਪਾਉਂਦੇ ਆਪਾਂ ਇਹਦੇ ਵਿੱਚ ਪਿਆਜ਼। ਪਿਆਜ਼ ਨੂੰ ਭੁੰਨਣ ਦਿੰਦੇ ਆਪਾਂ। ਲਓ ਜੀ, ਜਪਜੋਤ ਦਾ ਟਾਈਮ ਹੋ ਗਿਆ ਝਾੜੂ ਦਾ, ਹੁਣੇ ਲਾਊਗਾ ਝਾੜੂ। ਲਾ ਦੋ ਪੁੱਤ ਝਾੜੂ, ਸਾਰੇ ਲਾ ਦਿਓ ਜੀ, ਠੀਕ ਆ? ਓਕੇ ਕਹਿੰਦਾ। ਦਿਖੀ ਜਾਂਦੇ ਪੁੱਤ, ਦਿਖੀ ਜਾਂਦੇ, ਝਾੜੂ ਲਾਉਂਦੇ ਦਿਖੀ ਜਾਂਦੇ। ਲਾ ਲਓ, ਲਾ ਲਓ, ਲਾ ਲਓ। ਜੱਪ ਨੇ ਲਾਤਾ ਝਾੜੂ ਜੀ, ਦੇਖ ਲਓ। ਜਪਜੋਤ ਨੇ ਅੱਜ ਲਾਇਆ ਝਾੜੂ। ਲਓ ਜੀ, ਇੱਧਰ ਆਪਣਾ, ਇੱਕ ਮਿੰਟ ਬੇਟਾ, ਆ ਆਪਣੇ ਪਿਆਜ਼ ਭੁੱਜ ਗਿਆ, ਹੁਣ ਇਹਦੇ ਚ ਪਾਵਾਂਗੇ। ਹਾਂਜੀ ਬੇਟਾ, ਕੀ? ਕੋਈ ਨਹੀਂ, ਤੈਨੂੰ ਵੀ ਕੈਮਰੇ 'ਚ ਲੈ ਲੈਣੀ। ਕਹਿੰਦਾ ਮੈਨੂੰ ਕੈਮਰੇ 'ਚ ਲਾਓ ਆਪ। ਇਹ ਕੈਮਰਾਮੈਨ ਹੀ ਬਣੂਗਾ ਇਹ ਵੀ ਮੈਨੂੰ ਲੱਗਦਾ। ਲਓ ਜੀ, ਇਹਦੇ ਵਿੱਚ ਹੁਣ ਪੋਹਾ ਪਾ ਦਿੰਦੇ ਆ। ਜਪ ਜੁੱਤ ਕੀ ਜਿੱਦ ਕਰੀ ਜਾਂਦਾ ਹੈਗਾ ਕਿ ਮੈਨੂੰ ਲਾਓ। ਲਓ ਜੀ, ਇਹ ਵੀ ਕੈਮਰਾਮੈਨ ਹੀ ਬਣੂਗਾ, ਕਹਿੰਦਾ ਕੈਮਰਾ ਲਾਓ, ਮੈਂ ਵੀ ਕੰਮ ਕਰਦਾ।
ਲਿਆ ਵੀ ਪੀ ਲਓ ਸਾਹਮਣੇ ਕੈਮਰੇ ਸਾਹਮਣੇ ਪੀ ਕੇ ਦਿਖਾਓ ਉਹਨਾਂ ਨੂੰ ਕਿਵੇਂ ਪੀਣਾ।
ਪੀ ਕੇ ਦਿਖਾਓ ਕਿਵੇਂ ਪੀਂਦੇ ਹੁੰਦੇ ਆ।
ਐਂ ਪੀ
ਇਹ ਵੀ ਫਰੈਂਡ ਦੇਖ, ਬਹੁਤ ਖਰਾਬ ਆ।
ਲੈ ਹੁਣ ਲਾ ਲਾ ਝਾੜੂ ਫਿਰ, ਤੇਰੇ ਵੱਲ ਕੈਮਰਾ, ਮੈਂ ਤਾਂ ਇੱਧਰ ਪੋਹਾ ਵੀ ਨਹੀਂ ਵਿਖਾਇਆ। ਲਾ ਲਾ ਲਾ। ਇਹ ਵੀ ਪੂਰਾ ਕੈਮਰਾਮੈਨ ਬਣੂਗਾ। ਕਹਿੰਦਾ ਮੇਰਾ ਵੀ ਕੈਮਰਾ ਔਨ ਕਰੋ ਤੇ ਮੈਂ ਝਾੜੂ ਲਾਵਾਂ। ਮੇਰੇ ਵੀ ਜਿਵੇਂ ਆਪਾਂ ਨੂੰ ਵੇਂਦਾ ਨਾ ਕੰਮ ਕੁਮ ਕਰਦੇ ਕਿ ਕੈਮਰਾ ਲਾ ਲਿਆ, ਹੁਣ ਕੰਮ ਆ ਕਰਦੇ ਆ। ਲਾਸਟ ਚੀਜ਼ ਇਹਦੇ ਚ ਆਪਾਂ ਐਡ ਕਰਾਂਗੇ, ਇਹਨੂੰ ਗੈਸ ਨੂੰ ਬੰਦ ਹੀ ਕਰ ਦੇਣੇ, ਲੈਮਨ ਐਡ ਕਰਾਂਗੇ ਆਪਾਂ ਹੁਣ। ਇਹਦੇ ਨਾਲ ਜਿਹੜਾ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਉਂਦਾ। ਲਓ ਜੀ, ਕਰਤਾ ਐਡ ਆਪਾਂ ਇਹਦੇ ਵਿੱਚ ਲੈਮਨ। ਇਹਦੇ 'ਚ ਆਪਾਂ ਕੁਛ ਵੀ ਪਾ ਸਕਦੇ, ਗਿਰੀਆਂ ਦੇ ਦਾਣੇ ਪਾ ਸਕਦੇ ਹਨਾ, ਤੇ ਕੜੀ ਪੱਤਾ ਵੀ ਪਾ ਸਕ। ਕੜੀ ਪੱਤਾ ਆਪਣੇ ਕੋਲ ਹੈ ਨਹੀਂ, ਤੇ ਉਹਦੇ ਮੂੰਗਫਲੀ ਦੇ ਦਾਣੇ ਵੈਸੇ ਮੈਂ ਖਾਂਦੀ ਨਹੀਂ, ਜੇ ਮੈਂ ਪਾ ਵੀ ਲੈਂਦੀ ਮੈਂ ਵਿੱਚੋਂ ਕੱਢਣੀ ਸੀ, ਮੈਂ ਸਕਿਪ ਹੀ ਕਰ ਦਿੰਦੀ ਹੁੰਦੀ ਹਾਂ। ਹਾਂਜੀ, ਚਲੋ ਚਲੋ, ਬਾਲ ਸਿੱਟੋ। ਜਪਜੋਤ ਤੇ ਉਸਦੀ ਮੰਮਾ ਅੱਜ ਕਰ ਰਹੇ ਨੇ ਕ੍ਰਿਕਟ ਪਲੇ। ਇਹ ਕਿੱਧਰ ਗਈ ਬਾਲ ਸਾਡੀ? ਕ੍ਰਿਕਟ ਪਲੇ ਕਰੀਏ ਨੇ ਦੋਨੋਂ ਜਾਣੇ ਅਸੀਂ। ਇਹ ਚਲੋ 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 ਚਲੋ, ਏ ਏ ਏ, ਜਿੱਤ ਗਏ, ਜਿੱਤ ਗਏ, ਜਿੱਤ ਗਏ ਜਪਜੋਤ।
ਹੈਲੋ।
ਲਓ ਜੀ, ਅੱਜ ਤੁਸੀਂ ਸੁਣੋ ਜਪਜੋਤ ਤੇ ਉਸਦੀ ਮੰਮਾ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਬਾਤਾਂ ਨਾ। ਜੋਤ ਜਪ
ਹਾਂ।
ਪੁੱਤ, ਸਤਿ ਸ਼੍ਰੀ ਅਕਾਲ।
ਤਿਆਰ।
ਪੁੱਤਰ ਜੀ, ਤੁਸੀਂ ਤੇ ਕੀ ਖਾਧਾ ਏ?
ਤੋਲ।
ਚੌਲ ਖਾਧੇ ਆ ਜੀ ਜਪਜੋਤ ਨੇ ਅੱਜ ਆ ਚੌਲ।
ਤੋਲ। ਤੋਲ।
ਤੇ ਜਪ ਪੁੱਤ, ਹੁਣ ਤੁਸੀਂ ਕੀ ਹੈ, ਰਾਤ ਆ ਕਿ ਦਿਨ ਆ?
ਦਿਨ।
ਦਿਨ ਆ, ਓਕੇ। ਤੇ ਮੰਮਾ ਨੂੰ ਉਹ ਕਰਕੇ ਸੁਲਾ ਦਿਓ ਤੁਸੀਂ, ਉਹ ਕਰਕੇ, ਉਹ ਕਰ ਇਸ ਇਹ ਐਂ ਕਰਕੇ ਮੰਮਾ ਨੂੰ ਸੁਲਾਉਂਦਾ ਹੁੰਦਾ, ਐਂ ਕਰਕੇ ਦੇਖੋ, ਐ ਹੱਥ ਰੱਖ ਨਾ, ਹੋ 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 ਹੋ।
ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਤੇ ਤੁਸੀਂ ਕਹੋਗੇ ਅੱਜ ਮੈਂ ਵੀ ਇੱਕ ਨਵਾਂ ਕੰਮ ਸ਼ੁਰੂ ਕਰ ਲਿਆ।
ਮਮਾ, ਮੈਨੂੰ।
ਲਓ ਜੀ, ਪਹਿਲਾਂ ਚੈੱਕ ਕਰੋ ਜਪਜੋਤ ਦੇ ਕੰਮ। ਕੀ ਕਰੀ ਜਾਂਦੇ ਹੋ ਬੇਟਾ? ਹੂੰ?
ਤੇ ਇਹਦੇ
ਡਲੇ ਨਾਲ ਮਿੱਟੀ ਦੇ ਵਿੱਚ ਡਲਾ ਰੱਖ ਕੇ।
ਵਿੱਚ ਵਿੱਚ
ਅੱਛਾ, ਠੀਕ ਹੈ। ਲਓ ਜੀ, ਇਹ ਕਰ ਰਹੇ ਆ ਜਪਜੋਤ ਆਪਦੇ ਕੰਮ ਪਿੱਛੇ ਦੇਖੋ। ਤੇ ਕੋਈ ਨਾ, ਤੁਸੀਂ ਬੈਠੋ ਉੱਥੇ ਬੇਟਾ। ਤੇ ਉਹ ਬੈਠਾ ਪਿੱਛੇ। ਤੇ ਆਪਣਾ ਘਰ ਇੰਨਾ ਕੁ ਤਾਂ ਲੰਮਾ ਹੈਗਾ ਕਿ ਆਪਾਂ ਬਾਹਰ ਜਾਣ ਨਾ ਜਾਣ ਦੀ ਬਜਾਏ ਆਪਾਂ ਘਰ ਹੀ ਸੈਰ ਕਰ ਲਈਏ। ਤੇ ਆਪਾਂ ਕਰ ਰਹੇ ਹਾਂ ਘਰੇ ਅੱਜ ਵਾਕ, ਤੇ ਅੱਜ ਕਰਤੀ ਹੈ ਸਟਾਰਟ ਆਪਾਂ ਬੇਟਾ। ਹਾਂਜੀ, ਤੁਸੀਂ ਦੇਖੀ ਜਾਂਦੇ ਹੋ ਬੇਟਾ, ਦੇਖੀ ਜਾਂਦੇ ਹੋ। ਤੇ ਟਾਈਮ ਹੋ ਗਿਆ ਸਾਢੇ ਛੇ ਤੋਂ ਆਪਾਂ ਸੱਤ ਅੱਧਾ ਘੰਟਾ ਵਾਕ ਕਰਿਆ ਕਰਾਂਗੇ। ਆਪਾਂ ਯਕੀਨੀ ਬਣਾ ਲੈਣਾ ਕਿ ਆਪਾਂ ਅੱਧਾ ਘੰਟਾ ਰੋਜ਼ ਵਾਕ ਕਰਾਂਗੇ, ਕਲਿੱਪ ਲਿਆ ਕਰਾਂਗੇ। ਕਿਉਂ ਲਿਆ ਕਰਾਂਗੇ? ਇਹਦੇ ਨਾਲ ਆਪਾਂ ਨੂੰ ਐਂ ਹੋਊਗਾ ਕਿ ਹਾਂ, ਆਪਾਂ ਸੈਰ ਕਰਨੀ ਕਰਨੀ। ਜੇ ਕਲਿੱਪ ਦਾ ਟੈਨਸ਼ਨ ਹੋਇਆ ਕਰੂ, ਹਾਂ ਕਲਿੱਪ ਲੈਣੀ ਆਪਾਂ ਵਾਕ ਕਰਦੇ ਹੋਏ।
ਮੈਨੂੰ ਵੀ ਲਓ, ਮੈਨੂੰ ਵੀ ਲਓ ਵਿੱਚੋਂ। ਇਹ ਆਪਦਾ ਕਹਿੰਦਾ ਉਹ ਬੈਠਾ ਮਿੱਟੀ 'ਚ। ਤੇ ਕਰਦੇ ਆਪਾਂ ਵਾਕ। ਚਲੋ ਇੰਨਾ ਹੈ ਕਿ ਆਪਾਂ ਪਤਾ ਕਿ ਬਾਹਰ ਤਾਂ ਜਾਇਆ ਨਹੀਂ ਜਾਂਦਾ। ਇੱਕ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਬਾਹਰ ਇੱਦਾਂ ਨਹੀਂ ਜਾਇਆ ਜਾਂਦਾ। ਇੱਕ ਤਾਂ ਹਾਂਜੀ ਦੇਖ ਰਹੇ ਹਾਂ ਤੁਹਾਡੇ, ਨਹੀਂ ਜਾਇਆ ਜਾਂਦਾ ਬਾਹਰ। ਸੁਬਾਹ ਵੈਸੇ ਤੁਹਾਨੂੰ ਪਤਾ ਨਹੀਂ ਉੱਠ ਸਕਦੇ ਕਿਉਂਕਿ ਬੇਬੀ ਕਰਕੇ, ਬੇਬੀ ਜਾਣ ਨਹੀਂ ਦਿੰਦਾ। ਪਹਿਲਾਂ ਅਸੀਂ ਬਾਹਰ ਹੀ ਜਾਂਦੇ ਹੁੰਦੇ ਸੀ ਵਾਕ 'ਤੇ, ਇਹ ਬਾਹਰ ਹੀ। ਪਹਿਲਾਂ ਮੈਂ ਵਜਨ ਘਟਾਇਆ ਸੀ, ਬਾਹਰ ਜਾਂਦੇ ਰਨਿੰਗ ਵਗੈਰਾ ਕਰ ਲੈਂਦੇ ਹੁੰਦੇ ਸੀ, ਅਤੇ ਹੁਣ ਨਹੀਂ ਜਾਇਆ ਜਾਂਦਾ, ਬੇਬੀ ਛੋਟਾ ਹੈ। ਠੀਕ ਹੈ ਜੀ, ਦੇਖ ਰਹੇ ਹੋ ਬੇਟਾ ਤੁਸੀਂ, ਅਤੇ ਹੁਣ ਨਹੀਂ ਜਾਇਆ ਜਾਂਦਾ। ਸੋ ਅੱਜ ਤੋਂ ਆਪਾਂ ਸਟਾਰਟ ਕਰਤਾ, ਇੱਕ ਨਵਾਂ ਕੰਮ ਸ਼ੁਰੂ ਕਰਤਾ, ਅਤੇ ਬਸ ਹੁਣ ਇੱਦਾਂ ਸੋਚਣਾ ਆਪਾਂ ਨਾ ਰੋਜ਼। ਹੁਣ ਇੱਕ ਗੱਲ ਹੈ, ਜੇ ਆਪਾਂ ਕਲਿੱਪ ਲਿਆ ਕਰਾਂਗੇ ਨਾ, ਫਿਰ ਕਲਿੱਪ ਦੇ ਨਾਲ ਬੰਦੇ ਨੂੰ ਆਏਂ ਹੁੰਦਾ ਕਿ ਆਪਾਂ ਕਲਿੱਪ ਲੈਣੀ ਸੀ, ਨਾਲੇ ਵਾਕ ਹੋ ਜਾ ਕਰੂ, ਨਾਲੇ ਕਲਿੱਪ ਲਿਆ ਕਰਾਂਗੇ। ਅਤੇ ਬਸ ਅੱਜ ਤੋਂ ਆਪਾਂ, ਨਾਲੇ ਮੈਨੂੰ ਇੱਦਾਂ ਹੋਊਗੀ ਵਾਕ ਕਰਨੀ ਕਰਨੀ ਆ ਕਿ ਮੈਂ ਕਲਿੱਪ ਲੈਣੀ ਲੈਣੀ ਆ। ਅਤੇ ਦਸ ਅੱਠ ਕੁ ਮਿੰਟ ਹੋ ਗਏ ਆਪਾਂ ਨੂੰ, ਕਿਉਂਕਿ ਨਾ ਹੁਣ ਬਹੁਤ ਮਹੀਨੇ ਹੀ ਹੋ ਗਏ ਸੈਰ ਸੂਰ ਕੁਛ ਨਹੀਂ ਕਰਿਆ, ਅਤੇ ਸਾਹ ਵਗੈਰਾ ਵੀ ਚੜ੍ਹਨ ਲੱਗ ਜਾਂਦਾ ਫਿਰ ਤੁਹਾਨੂੰ ਪਤਾ ਜਦੋਂ ਆਪਾਂ ਨਹੀਂ ਕੁਛ ਕਰਦੇ, ਵਾਕ ਵਗੈਰਾ ਜਾਂ ਕੁਛ ਵੀ ਐਕਟੀਵਿਟੀ ਵਗੈਰਾ ਨਹੀਂ ਕਰਦੇ, ਜਸਟ ਘਰ ਦੇ ਕੰਮ ਹੀ ਹੁੰਦੇ ਹੁਣ ਤਾਂ ਬਸ ਆਪਣੇ ਕੋਲ। ਲਓ ਜੀ, ਨਾਲੇ ਤਾਂ ਮੈਂ ਕਹਿੰਦਾ ਰੋਜ਼ ਕਹਿ ਦਿੰਦੀ ਸੀ ਅੱਜ ਕੰਮ ਸ਼ੁਰੂ ਕਰੂੰਗੀ, ਇਹ ਵਾਲਾ ਅੱਜ ਕਰੂੰਗੀ। ਮੈਨੂੰ ਨਾ ਇਹ ਵਾਕ ਸਟਾਰਟ ਕਰਦੀ ਨੂੰ ਮੈਨੂੰ ਘੱਟੋ ਘੱਟ ਮਹੀਨਾ ਹੋ ਗਿਆ ਹੋਣਾ ਗਾ ਕਿ ਅੱਜ ਕਰਦੀ ਹਾਂ, ਅੱਜ ਕਰਦੀ ਹਾਂ, ਅੱਜ ਕਰਦੀ ਹਾਂ, ਅਤੇ ਦਿਨ ਅੱਜ ਹੀ ਆਇਆ। ਕਹਿੰਦੇ ਹੁੰਦੇ ਨਾ ਅੱਜ ਬੁੱਧਵਾਰ ਆ ਕਿ ਵੀਰਵਾਰ ਮੰਮੀ ਹੈਂ, ਕਹਿੰਦੇ ਹੁੰਦੇ ਨਾ ਬੁੱਧ ਕੰਮ ਸ਼ੁੱਧ, ਅਤੇ ਸੋ ਆਪਾਂ ਅੱਜ ਬੁੱਧਵਾਰ ਨੂੰ ਕਹਿ ਤਾ ਸ਼ੁੱਭ ਕੰਮ ਕਰਨ ਦਾ, ਬੁੱਧ ਕੰਮ ਸ਼ੁੱਧ ਵਾਲਾ ਗੱਲ ਆਪਾਂ ਕਰਤੀ ਅੱਜ। ਅਤੇ ਤੁਸੀਂ ਬਸ ਆਪਾਂ ਹੁਣ ਬਸ ਤੁਹਾਨੂੰ ਵੀ ਪਤਾ ਹੀ ਆ, ਤੁਹਾਨੂੰ ਪਤਾ ਕਈ ਮਹੀਨਿਆਂ ਬਾਅਦ ਹੀ ਘੱਟੋ ਘੱਟ ਆਪਾਂ ਵਾਕ ਵਗੈਰਾ ਸਟਾਰਟ ਕਰੀਏ। ਸੋ ਸਾਹ ਵਗੈਰਾ ਚੜ੍ਹਨਾ ਵੀ ਲਾਜ਼ਮੀ ਆ ਆਪਣਾ।
ਤੇ ਬਾਕੀ ਹੁਣ ਹੈ ਨਾ ਸਰਦੀ 'ਚ ਆਪਾਂ ਨੂੰ ਆ ਜਾਣੀ ਮੈਰਿਜ, ਕੀ ਪਤਾ ਕਿੰਨੀਆਂ ਕੁ ਹੋਣੀਆਂ, ਕਿਉਂਕਿ ਦੋ ਤਿੰਨ ਦਾ ਮੈਕਸੀਮਮ ਪਤਾ ਕਿ ਦੋ ਤਿੰਨ ਤਾਂ ਪੱਕੀਆਂ ਹੀ ਆ। ਤੇ ਫਿਰ ਵਿਆਹ ਸ਼ਾਦੀ 'ਚ ਤੁਹਾਨੂੰ ਪਤਾ ਡਰੈਸਿਸ ਵਗੈਰਾ ਆਪਾਂ ਹਰ ਵਾਰੀ ਇਹ ਤਾਂ ਨਹੀਂ ਹੁੰਦਾ ਕਿ ਹਰੇਕ ਵਿਆਹ 'ਚ ਆਪਾਂ ਨਵੀਂ ਬਣਾਉਣੀ ਹੁੰਦੀ ਹੈ। ਕਈ ਵਾਰੀ ਆਪਣਾ ਪਿਛਲੇ ਵਿਆਹ ਵਾਲੀਆਂ ਵੀ ਆਪਾਂ ਡਰੈਸ ਸੂਟ ਵਗੈਰਾ ਵੇਅਰ ਕਰਨੇ ਹੁੰਦੇ, ਸੋ ਸੂਟ ਵਗੈਰਾ ਪੂਰੇ ਆ ਜਾਣ ਤੇ ਖੁੱਲ੍ਹੇ ਭਾਵੇਂ ਹੁਣ ਪ- ਭੀੜੇ ਨਾ ਹੋਣ। ਸੋ ਇਸ ਕਰਕੇ ਆਪਾਂ ਵਾਕ ਸ਼ੁਰੂ ਕਰਤੀ ਹੈ। ਬਹੁਤਾ ਟਾਈਮ ਤਾਂ ਆਪਣੇ ਕੋਲ ਨਹੀਂ ਹੁੰਦਾ ਵਾਕ ਲਈ, ਜੇ ਆਪਾਂ ਕਹੀਏ ਘੰਟਾ ਵਗੈਰਾ ਤਾਂ ਆਪਾਂ ਨਹੀਂ ਕੱਢ ਸਕਦੇ। ਬੇਬੀ ਛੋਟਾ ਹੈ, ਇੰਨਾ ਚਿਰ ਹੀ ਆਪਣਾ ਤਾਂ ਛੋਟਾ ਕਾਕਾ। ਲਓ ਜੀ ਦੇਖੋ, ਦੇਖਦੇ ਆ ਕੀ ਕਹਿੰਦਾ। ਤੂੰ ਮਸਤ ਹੋਇਆ ਬੇਟਾ ਮਿੱਟੀ ਦੇ ਨਾਲ। ਤੂੰ ਤਾਂ ਹੁਣ ਇੱਥੇ ਬੈਠਾ ਹੈਗਾ ਤੇ ਚੱਲ ਮੇਰੇ ਵੀ ਅੱਧਾ ਘੰਟਾ ਮੈਂ ਵੀ ਵਾਕ ਲਈ ਕੱਢ ਲੂੰਗੀ, ਕਿਉਂਕਿ ਟਿਊਸ਼ਨ ਤਾਂ ਆਪਾਂ ਚਾਰ ਤੋਂ ਛੇ ਤੁਹਾਨੂੰ ਪਤਾ ਪੜ੍ਹਾ ਲਈ ਸੀ। ਤੇ ਉਦੋਂ ਬਾਅਦ ਮੈਂ ਕਲਿੱਪ ਵਗੈਰਾ ਹੁਣ ਨਾ ਅੱਜ ਦਾ ਮੈਨੂੰ ਲੱਗਦਾ ਵਲੌਗ ਦੀ, ਤੇ ਹੁਣ ਦੋ ਫੇਰ ਨਹਾਉਣਾ ਪਊਗਾ ਇੱਕ ਵਾਰੀ ਤੋਂ ਪਹਿਲਾਂ ਨਹਾ ਲਈ ਆ, ਫੇਰ ਹੁਣ ਦੁਬਾਰਾ ਨਹਾਉਂਗੀ। ਟਾਈਮ ਤਾਂ ਜੇ ਕੁਛ ਵੀ ਨਹੀਂ ਹੋਇਆ। ਮੈਨੂੰ ਆਇਆ ਕਿ ਚਲੋ ਜਿਹੜਾ ਅੱਜ ਨਵਾਂ ਕੰਮ ਸ਼ੁਰੂ ਕੀਤਾ ਹਨਾ, ਕਿ ਜੇ ਆਪਾਂ ਕਲਿੱਪ ਲੈਣੀ ਆ ਨਾ ਵਾਕ ਦੀ ਲੈ ਰਹੇ ਆ, ਇਹਦਾ ਮੋ ਮੇਰਾ ਮਕਸਦ ਇਹ ਆ ਕਿ ਆਪਾਂ ਰੋਜ਼ ਇਹਦੀ ਫਿਰ ਆਪਾਂ ਨੂੰ ਹੈਬਿਟ ਹੋ ਜੂਗੀ ਹਾਂ ਕਿ ਆਪਾਂ ਰੋਜ਼ ਵਾਕ ਕਰਨੀ ਕਰਨੀ ਆ। ਇਸ ਕਰਕੇ ਮੈਂ ਅੱਜ ਵਲੌਗ ਸ਼ੂਟ ਕੀਤਾ। ਡੇ ਆਪਣਾ ਵਨ ਹੈ। ਸੋ ਆਪਾਂ ਇੱਕ ਗੱਲ ਹੋਰ ਸੋਚੀ ਮੈਂ, ਕਿਉਂ ਨਾ ਆਪਾਂ ਇੱਕ ਚੈਲੰਜ ਦੇ ਤੌਰ 'ਤੇ ਚੱਲੀਏ ਨਾ ਆਪਾਂ ਨਾ, ਜੇ ਆਪਾਂ ਨੂੰ ਲੱਗ ਗਿਆ, ਦੇਖ ਰਹੇ ਹਾਂ ਬੇਟਾ ਤੁਹਾਨੂੰ ਵਿੱਚ ਵਿੱਚ, ਆਪਾਂ ਇੱਕ ਚੈਲੰਜ ਦੇ ਤੌਰ 'ਤੇ ਚੱਲਦੇ ਹਾਂ ਕਿ ਆਪਣਾ ਵਨ ਮੰਥ ਦਾ ਚੈਲੰਜ ਹੀ ਆ ਕਿ ਵਾਕ ਆਪਾਂ ਸਕਿਪ ਨਹੀਂ ਕਰਨੀ, ਈਵਨਿੰਗ ਸਾਢੇ ਛੇ ਤੋਂ ਸੱਤ ਕੁਛ ਹੋ ਜੇ ਫਿਰ ਆਪਾਂ ਨੂੰ ਨਾਲੇ ਐਂ ਹੋਇਆ ਕਰੂ ਆਪਾਂ ਕਲਿੱਪ ਲੈਣੀ ਲੈਣੀ ਹੈ ਨਾ, ਆਪਾਂ ਨੂੰ ਵਾਕ ਕਰਨੀ ਪੈਣੀ। ਕੁਛ ਹੋ ਜੇ, ਜਿਵੇਂ ਆਪਾਂ ਕਹਿ ਦਈਏ ਰੋਟੀ ਖਾਣੀ ਖਾਣੀ ਹੈ ਨਾ, ਆਪਣਾ ਰੋਟੀ ਬਿਨਾਂ ਨਹੀਂ ਸਰਦਾ, ਉਸੇ ਤਰ੍ਹਾਂ ਇਹ ਸੋਚਾਂਗੇ ਕਿ ਵਾਕ ਨਾ ਕਰਾਂਗੇ ਤਾਂ ਆਪਣਾ ਡੇ ਵਧੀਆ।